ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pooni house ਦੇ ਵਿੱਚ ਬਹੁਤ ਬਹੁਤ ਸਵਾਗਤ ਆ ਜੀ। ਤੁਸੀਂ ਜੀ ਕਿੱਧਰੋਂ ਆਏ?
ਸਤਿ ਸ਼੍ਰੀ ਅਕਾਲ ਮੇਰੀ ਆਈ ਤੇ।
ਹਾਂਜੀ।
ਠੀਕ ਹੈ ਜੀ, ਅਸੀਂ ਆਏ ਆ ਚਾਚੇ ਨੂੰ ਦੇਖ ਕੇ ਮੈਂ ਆਈ ਹਾਂ।
ਓਕੇ, ਮੈਂ ਤੁਹਾਨੂੰ ਸਾਰੇ ਪਾਸੇ ਲੱਭੀ ਗਈ, ਪਿੱਛੇ ਵੀ ਲੱਭਿਆ, ਮੈਨੂੰ ਤੁਸੀਂ ਲੱਭੇ ਨਹੀਂ। ਹਾਂਜੀ, ਮੈਂ ਚਾਹ ਰੱਖੀ ਆ ਜੀ।
ਮੈਂ ਚਾਚੇ ਨੂੰ ਮੈਂ ਕਿਹਾ ਕਈ ਦਿਨ ਹੋ ਗਏ ਚਾਚਾ ਵਿਚਾਰਾ ਆਇਆ ਨਹੀਂ ਹੈਗਾ, ਸਿਆਣਾ ਆ, ਠੰਡ ਕਰਕੇ ਕਰਾਹ ਬਹੁਤ ਚੱਲਦਾ ਆ। ਚਾਚਾ ਜੀ ਸਾਡੇ ਦੀ ਨਿਗਾਹ ਥੋੜੀ ਕਮਜ਼ੋਰ ਆ ਤੇ ਇੱਦਾਂ ਤਾਂ ਆ ਜਾਂਦੇ। ਹੁਣ ਬਹੁਤ ਦਿਨ ਹੋ ਗਏ ਅਸੀਂ ਆਏ ਨਹੀਂ ਸੀਗੇ ਤੇ ਮੈਂ ਕਿਹਾ ਮੈਂ ਹੀ ਜਾ ਕੇ ਦੇਖ ਆਉਣੀ ਆ। ਪਹਿਲਾਂ ਅਸੀਂ ਥੋੜੇ ਦਿਨ ਵਿਆਹ 'ਚ ਬਿਜ਼ੀ ਰਹੇ ਆ ਤੇ ਤਾਂ ਵੀ ਨਹੀਂ ਉਹ ਆਏ ਹੋਣੇ, ਕਹਿੰਦੇ ਹੋਣੇ ਵਿਆਹ ਤੇ ਆਉਂਦੇ ਜਾਂਦੇ ਆ, ਤੇ ਉਹ ਵੀ ਵਿਆਹ ਤੇ ਜਾਂਦੇ ਸੀਗੇ, ਪਰ ਚਾਚਾ ਜੀ ਸਿਆਣੇ ਕਰਕੇ ਉਹ ਨਹੀਂ ਬਹੁਤਾ ਕਿਤੇ ਜਾਂਦੇ ਹੈਗੇ। ਤੇ ਮੈਂ ਕਿਹਾ ਉਹਨਾਂ ਨੂੰ ਦੇਖ ਆਉਂਦੀ ਆ। ਹੁਣ ਦੇਖ ਆਈ ਆ, ਕਹਿੰਦੇ ਕੋਈ ਨਹੀਂ ਮੈਂ ਕੱਲ੍ਹ ਨੂੰ ਹੀ ਆ ਜਾਊਂਗਾ। ਸਿਆਣੇ ਆ, ਬਹੁਤ ਗੱਲਾਂ ਉਹਨਾਂ ਤੋਂ ਸਿੱਖਣ ਨੂੰ ਸਾਨੂੰ ਮਿਲਦੀਆਂ ਆ, ਖਜ਼ਾਨਾ ਆ ਸਿਆਣੇ ਜਿਹੜੇ ਗੱਲਾਂ ਦਾ ਖਜ਼ਾਨਾ ਆ। ਸਾਡੀ ਵਿਰਸੇ ਦੀਆਂ ਬਹੁਤ ਗੱਲਾਂ ਸਾਨੂੰ ਉਹਨਾਂ ਤੋਂ ਸੁਣਨ ਨੂੰ ਮਿਲਦੀਆਂ ਆ। ਤੇ ਪਰਮਜੀਤ ਰੱਖੀ ਚਾਹ ਹੈ।
ਤੁਸੀਂ ਹੁਣ ਜੀ ਚਾਹ ਦੇ ਵਿੱਚ ਦੁੱਧ ਪਾ ਦਿਓ।
ਅੱਛਾ।
ਮੈਂ ਜਦੋਂ ਤੱਕ ਇੱਧਰ ਕੰਮ ਨਿਬੇੜ ਲੈਂਦੀ ਆ। ਆ ਦੇਖੋ ਜੀ, ਅੱਜ ਆਪਾਂ ਸਾਰੇ ਸੋਫਿਆਂ ਦੇ ਕੱਪੜੇ ਧੋਤੇ ਸੀਗੇ।
ਅੱਛਾ ਜੀ।
ਇਹ ਹੁਣ ਮੈਂ ਵਿਛਾ ਲੈਂਦੀ ਆ।
ਉਹ ਬਹੁਤ ਭਾਰਾ ਕੰਮ ਕਰਨਾ ਤੁਸੀਂ, ਜੇ ਮੈਂ ਜਰਾ ਕਨਾਉਂ ਦੀ ਫੇਰ ਤਾਂ ਚਾਹ 'ਚ ਦੁੱਧ ਪਾਉਣੇ ਸੀ ਤੁਸੀਂ ਭੈਣ ਜੀ।
ਇਹ ਮਤਲਬ ਕੰਮ ਤਾਂ ਕਰਨਾ ਹੀ ਆ।
ਠੀਕ ਹੈ, ਚਲੋ ਤੁਸੀਂ ਵਿਛਾਓ, ਮੈਂ ਫਿਰ ਚਾਹ ਬਣਾਉਣੀ ਆ ਤੇ ਫੇਰ ਬਣਾਉਣੀ ਦਾਲ। ਅੱਜ ਅਸੀਂ ਦਾਲ ਬਣਾਉਣੀ ਮਾਂਹ ਤੇ ਰਾਜਮਾਂਹ ਦੀ।
ਨਾਲ ਚੌਲ।
ਹੂੰ, ਚੌਲ ਨਾ ਚੌਲ।
ਅਰਮਾਨ ਨੂੰ ਦੇਖੋ, ਅਰਮਾਨ ਅੱਜ ਚੌਲ ਬਣਨੇ।
ਖਾਂਦੇ ਰਹੇ ਚੌਲ।
ਅੱਜ ਚੌਲ ਬਣਨੇ ਆ।
ਕੱਲ ਵੀ ਅਸੀਂ ਵੀਡੀਓ ਨਹੀਂ ਬਣਾਈ, ਕੱਲ ਵੀ ਅਸੀਂ ਕੋਈ ਵੀਡੀਓ ਨਹੀਂ ਬਣਾਈ ਕਿਉਂਕਿ ਮੈਨੂੰ ਬਹੁਤ ਬੁਖਾਰ ਚੜਿਆ ਰਿਹਾ।
ਵਿਆਹ ਜ਼ਿਆਦਾ ਖਾ ਲਿਆ ਮੰਮੀ ਜੀ ਨੇ।
ਧੰਨਵਾਦ ਮਾਤਾ ਜੀ ਚਾਵਲ ਉੱਤੇ ਕਰ।
ਮੈਂ ਨਹੀਂ ਚੌਲ ਨਹੀਂ ਬਣਨੇ।
ਉਹਨੇ ਮੰਮਾ ਬਣਾ।
ਅਰਮਾਨ ਮੈਂ ਸਿਰ ਨਹੀਂ ਬਣਾਉਣੇ।
ਪਲੀਜ਼। ਪਲੀਜ਼।
ਉਹ ਚਾਹ ਰੱਖੀ, ਚਾਹ ਤੋਂ ਨਹੀਂ, ਇੱਕ ਹੀ ਦਿਨ ਛੁੱਟੀ ਹੋ ਗਈ ਅੱਜ।
ਬਣ ਗਈ ਜੀ ਚਾਹ?
ਹਾਂਜੀ।
ਚਾय ਬਣ ਗਈ।
ਚਾਹ ਬਣ ਗਈ ਆ ਤੇ ਹੁਣ ਦਾਲ ਮੈਂ ਰੱਖ ਦਿੱਤੀ ਆ, ਟਾਈਮ ਨਾਲ ਰਿੱਝ ਜੂਗੀ। ਤੇ ਚਾਹ ਦੇ ਨਾਲ ਅਸੀਂ ਖਾਵਾਂਗੇ ਵਿਆਹ ਵਾਲੀ ਸੀਰਨੀ।
ਮਿੱਠੀ ਸੀਰਨੀ।
ਮਿੱਠੀ ਨਹੀਂ, ਮਿੱਠੀ ਨਹੀਂ ਸੋਹਣਾ, ਮਿਕਸ ਜਿਹੀ ਸਵਾਦ ਲੱਗਦੀ ਆ।
ਪਰ ਸਾਡੇ ਕੋਲ ਤਾਂ ਮਿੱਠੀ ਆ।
ਮਿੱਠੀ ਹੈ। ਮੈਨੂੰ ਕੱਲ ਬੁਖਾਰ ਚੜਿਆ ਸੀਗਾ ਜਿਸ ਵੇਲੇ ਦੇ ਕੇ ਗਏ। ਮੈਂ ਲੂਣ ਵਾਲੀ ਹੈ ਨਹੀਂ ਨਾ,
ਹੂੰ।
ਲੂਣ ਵਾਲੀ ਦਿੱਤੀ ਸੀ ਹੈਂ?
ਦਿੱਤੀ ਤਾਂ ਸੀਰਨੀ, ਤੁਸੀਂ ਰਾਤੀ ਖਾ ਤਾਂ ਲਈ ਸੀ।
ਸਾਰੀ ਰਾਤ ਸੀ? ਹਾਂ ਦੱਸ, ਤਾਂ ਹੀ ਮੈਂ ਕਿਹਾ ਫਿਰ ਨੇ ਦੋ ਡੰਗਾਂ ਦੀ ਤਾਂ ਬਣਾਉਂਦੀ।
ਦੇਖੋ ਤਾਂ ਇੱਕ ਦਿਨ ਬਿਮਾਰ ਪਈ ਆ।
ਇੱਕ ਮੈਂ ਤੁਹਾਨੂੰ ਸਵਾਦ ਸਵਾਦ ਸਬਜ਼ੀਆਂ ਖਿਲਾਵਾਂ, ਉੱਤੋਂ ਗਲਤੀਆਂ ਵੀ ਕੱਢੋ ਤੁਸੀਂ।
ਇਹ ਤਾਂ ਸਵਾਦ ਲੱਗਦੀ ਹੈ। ਆਹ ਖਾਓ ਸ਼ੱਕਰ ਪਾਰੇ, ਗੁੜ ਵਾਲੇ, ਖੰਡ ਵਾਲੇ ਲੱਡੂ। ਨਹੀਂ ਹੈ ਕੁੜੀ, ਤੂੰ ਥੋੜੀ ਰੱਖ ਲਈਦੀ ਆ। ਦੇਖੋ ਜੀ, ਪਰਮਵੀਰ ਕੱਲ ਮੈਨੂੰ ਸਾਰਾ ਦਿਨ ਬੁਖਾਰ ਚੜਿਆ ਰਿਹਾ।
ਮੰਮੀ ਨੇ ਵਿਆਹ ਜ਼ਿਆਦਾ ਖਾ ਲਿਆ ਸੀ।
ਤੇ ਇਸੇ ਕਰਕੇ ਕੋਈ ਵੀਡੀਓ ਨਹੀਂ ਬਣਾਈ ਹੈਗੀ। ਤੇ ਇਹਨੇ ਕੱਲ ਸਬਜ਼ੀ ਬਣਾਈ, ਲੂਣ ਵਾਲੀਆਂ ਪਕੌੜੀਆਂ ਦਾ ਸੋਹਣਾ ਹੁੰਦਾ ਹੈ ਲਿਫਾਫਾ ਵਿੱਚ, ਉਹ ਸਾਰੀਆਂ ਨਹੀਂ ਪਾਤੀਆਂ। ਜ਼ਿਆਦਾ ਥੋੜੀ ਉਹਨੂੰ ਤਰੀ ਜ਼ਿਆਦਾ ਬਣਾ ਲੈਂਦੀ, ਦੋ ਡੰਗ ਤਾਂ ਹੁੰਦੀ। ਸਵੇਰੇ ਮੈਂ ਬਣਾਈ ਮੇਥੀ ਦਾ ਆਲੂਆਂ ਦੀ ਭੁਰਜੀ। ਵਾਹ ਤੇਰੇ, ਮੈਂ ਤਾਂ ਮੂੰਹ ਸਵਾਰਦੀ ਰਹੀ। ਚਲੋ ਕੋਈ ਨਹੀਂ, ਫੇਰ ਆ ਜੂਗੀ, ਅਸੀਂ ਲੂਣ ਵਾਲੀ ਦੋਹਰੀ ਵਾਰ ਲੈ ਲਵਾਂਗੇ, ਕੋਈ ਨਹੀਂ। ਕਿਹੜਾ ਉਪਰੇ ਆ।
ਫਿਰ ਉਹਨਾਂ ਦੇ ਵਿਆਹ ਤੋਂ ਬਾਅਦ ਤੁਸੀਂ ਬਿਮਾਰ ਨਾ ਹੋਇਓ, ਕਿਉਂਕਿ ਜੇ ਫੇਰ ਤੁਸੀਂ ਬਿਮਾਰ ਹੋ ਗਏ, ਫੇਰ ਮੈਨੂੰ ਸਬਜ਼ੀ ਬਣਾਉਣੀ ਪੈਣੀ, ਤੇ ਫੇਰ ਮੈਂ ਸਬਜ਼ੀ ਬਣਾਈ ਤਾਂ ਫੇਰ ਉਹ ਸਾਰੀਆਂ ਲੂਣਕੇ ਵਾਲੀਆਂ ਚੱਕ ਹੋ ਜਾਣੀਆਂ।
ਨਹੀਂ, ਮੈਂ ਫੇਰ ਬਿਮਾਰ ਹੀ ਹੋਈ ਜਾਊਂਗੀ।
ਤੁਸੀਂ ਵਿਆਹ ਫੇਰ ਜ਼ਿਆਦਾ ਖਾ ਲੈਂਦੇ ਆ।
ਜ਼ਿਆਦਾ ਨਹੀਂ ਸੀ ਖਾਧਾ।
ਦੇਖੋ ਜੀ, ਖਾਣ ਵੇਲੇ ਨਹੀਂ ਅੱਗਾ ਪਿੱਛਾ ਨਹੀਂ ਦੇਖਣਾ।
ਪਤਾ ਕੀ, ਜਦੋਂ ਲਾਵਾਂ ਕਰਕੇ ਗਏ ਆ ਨਾ, ਭੁੱਖ ਲੱਗੀ ਸੀ ਬਹੁਤ ਜ਼ਿਆਦਾ, ਥੋੜਾ ਜੂਸ ਪੀ ਲੈਂਦੇ ਸੀ। ਜੂਸ ਨਹੀਂ ਪੀਤਾ, ਮੈਂ ਖਾ ਲਏ ਛੋਲੇ ਭਟੂਰੇ।
ਹੂੰ।
ਛੋਲੇ ਭਟੂਰੇ ਖਾ ਕੇ ਫੇਰ ਨਹੀਂ ਕੁਛ ਵੀ ਖਾ ਹੋਇਆ। ਫੇਰ ਉਹੀ ਜਿੱਦਾਂ ਚੜ੍ਹ ਗਿਆ, ਜੂਸ ਦੇ ਇੱਕ ਦੋ ਵਾਰ ਪੀਤਾ, ਫਿਰ ਉਹ ਗੱਲ ਕਿੱਥੇ ਬਣਦੀ ਆ। ਠੀਕ ਹੈ ਜੀ, ਤੁਸੀਂ ਵੀ ਕਿਤੇ ਜਾਓ ਤਾਂ ਪਹਿਲਾਂ ਜੂਸ ਪੀਆ ਕਰੋ ਜੇ ਭੁੱਖ ਲੱਗੀ ਹੁੰਦੀ ਆ। ਤੇ ਅਗਲੀ ਵਾਰ ਖਿਆਲ ਰੱਖਾਂਗੇ ਭੈਣ ਜੀ। ਹਾਂ, ਇੱਦਾਂ ਤਾਂ ਅਸੀਂ ਕਹਿੰਦੇ ਵੀ ਕੁਛ ਨਹੀਂ ਖਾਧਾ, ਕਈਆਂ ਦੀ ਆਦਤ ਹੁੰਦੀ, ਮੈਂ ਤਾਂ ਕੁਛ ਖਾਧਾ ਹੀ ਨਹੀਂ, ਮੈਂ ਤਾਂ ਦੇਖਿਆ ਹੀ ਵੀ ਨਹੀਂ, ਪਤਾ ਨਹੀਂ ਮੈਨੂੰ ਬੁਖਾਰ ਕਿੱਦਾਂ ਚੜ੍ਹ ਗਿਆ। ਨਹੀਂ ਜੀ, ਮੈਂ ਛੋਲੇ ਭਟੂਰੇ ਖਾਧੇ ਸੀ, ਜੂਸ ਵੀ ਪੀਤਾ ਸੀ, ਤੇ ਆਉਣ ਲੱਗੇ ਨੇ ਫਿਰ ਰੋਟੀ ਦੇ ਨਾਲ ਇੱਕ ਨਾ ਜਲੇਬੀ ਤਾਂ ਸੀ, ਉਹ ਵੀ ਖਾਧਾ ਸੀ। ਖਾਣਾ ਹੀ ਚਾਹੀਦਾ ਵਿਆਹ 'ਚ, ਇੱਦਾਂ ਕਿੱਦਾਂ ਸੀ ਕਹਿੰਦੇ ਕੁਛ ਨਹੀਂ ਖਾਧਾ ਸੀ, ਹੈ ਨਾ। ਠੀਕ ਹੈ ਜੀ, ਵਿਆਹ ਬਹੁਤ ਸੋਹਣਾ ਹੋਇਆ ਜੀ। ਠੀਕ ਹੈ, ਹੁਣ ਬਾਕੀ ਗੱਲਾਂ ਬਾਹਰ ਬਹਿ ਕੇ ਕਰੀਏ ਚਾਹ ਪੀਂਦੇ ਪੀਂਦੇ।
ਚਲੋ, ਗਰਮੀ ਹੋ ਗਈ ਜੀ ਬਾਹਰ।
ਠੀਕ ਹੈ। ਪਾਪਾ ਨੂੰ ਵੀ ਹਾਕ ਮਾਰ ਲਓ, ਛੋਟੂ ਨੂੰ ਵੀ ਹਾਕ ਮਾਰ ਲਓ ਤੇ ਚਾਹ ਪੀਓ।
ਦੇਖੋ ਜੀ, ਅਵਨੀਤ ਜਦੋਂ ਮੰਮੀ ਪਸ਼ੂ ਚੋਂਦੇ ਹੁੰਦੇ ਆ ਤਾਂ ਅਵਨੀਤ ਇਹ ਕੰਮ ਕਰਦੀ ਆ, ਤੇ ਮੰਮੀ ਦੇ ਸਾਹਮਣੇ
ਆ ਕੀ ਰੌਲਾ ਪਾਇਆ ਤੁਸੀਂ? ਇਹ ਕਰਦੀ
ਤੁਸੀਂ ਦੇਖ ਲਓ ਕੀ ਕਰਦੀ ਆ।
ਠੀਕ ਹੈ। ਇਹ ਵਿਆਹ ਹੈ? ਨਹੀਂ, ਦਾਲ ਅੰਦਰ ਉਹਨੇ ਦਾਲ ਲਸਣ ਨਾਲ ਗੰਢਾ ਛਿੱਲਿਆ ਆ।
ਗਾਇਸ, ਸੱਚ ਮੈਂ ਤੁਹਾਨੂੰ ਦੱਸਣਾ ਹੀ ਚੇਤਾ ਭੁੱਲ ਗਈ।
ਆਹ ਬੰਦ ਕਰ।
ਮੈਂ ਤੁਹਾਨੂੰ ਦੱਸਣਾ ਚੇਤਾ ਭੁੱਲ ਗਈ, ਦੋ ਫਰਵਰੀ ਨੂੰ ਸਾਡੀ ਮੰਮੀ ਹੁਣਾਂ ਦੀ ਹੈਪੀ ਮੈਰਿਜ ਐਨੀਵਰਸਰੀ ਆ। ਤੁਸੀਂ ਸਾਰਿਆਂ ਨੇ ਜ਼ਰੂਰ ਪਹੁੰਚਣਾ ਰਾਇਲ ਰਾਇਲ ਵਿਲਾ।
ਮੈਂ ਮਾਰਨੀ ਇੱਕ ਤੇਰੇ।
ਰਾਇਲ ਵਿਲਾ ਚ ਜ਼ਰੂਰ ਪਹੁੰਚਣਾ, ਜ਼ਰੂਰ ਪਹੁੰਚਣਾ।
ਝੂਠ ਬੋਲਦੀ ਆ ਬਾਈ, ਨਹੀਂ ਝੂਠ ਬੋਲਦੀ ਆ।
ਤੇ ਆਪਾਂ ਪ੍ਰੈਕਟਿਸ ਕਰਦੇ ਸੀ ਮੰਮੀ ਹੁਣਾਂ ਦੇ ਵਿਆਹ ਦੇ ਲਈ ਪ੍ਰੈਕਟਿਸ ਕਰਦੇ ਸੀ।
ਮੈਂ ਥੱਪੜ ਮਾਰਨਾ ਤੁਸੀਂ ਤੁਸੀਂ ਕੀ ਦੇਖਦੇ ਆ? ਸੱਚੀ ਬਾਤ।
ਮੈਂ ਇਹਦਾ ਡਾਂਸ ਦੇ ਆ ਦੁੱਧ ਫੜਾਓ।
ਅਵਾ ਖਾਣੇ ਰੌਲਾ ਪਾਏ ਆ।
ਬੰਦ ਕਾਹਦੇ ਕਰਤਾ ਤੇਰੀ ਵੀ ਚੱਲੀ ਜਾਂਦੀ
ਲੈ ਤੂੰ ਦੱਸ, ਪਸ਼ੂ ਚੋਣ ਵਾਲੇ ਪਏ ਆ, ਮੈਂ ਕਿਹਾ
ਪਾਪਾ ਵੀ ਦੇਖਦੇ ਸੀ ਅਵਨੀਤ ਦਾ ਡਾਂਸ।
ਚੱਲ ਚਲੋ ਆਪਾਂ ਇਹ ਗਾਣਾ ਲਾਉਣਾ,
ਚੋਲੇ ਤੁਸੀਂ ਗਾਂ ਚੋਵੋ। ਕੰਮ ਨਿਬੇੜ ਪਹਿਲਾਂ, ਚੱਲ ਲਸਣ ਛਿੱਲ।
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ। ਗਾਇਸ, ਤੁਸੀਂ ਵੀ ਸ਼ਾਮਿਲ ਹੋਏ ਪਾਰਟੀ ਦੋ ਫਰਵਰੀ, ਰਾਇਲ ਵਿਲਾ ਬਾਹੋਵਾਲ
ਕੰਮ ਬਣਾਇਆ। ਝੂਠ ਬੋਲਦੀ ਆ, ਸਭ ਝੂਠ ਬੋਲਦੀ ਆ। ਦੋ ਫਰਵਰੀ ਨੂੰ ਮੈਰਿਜ ਐਨੀਵਰਸਰੀ ਜ਼ਰੂਰ ਆ, ਪਰ ਕੋਈ ਪ੍ਰੋਗਰਾਮ ਨਹੀਂ ਹੈਗਾ। ਹਾਂ, ਮਾਰੋ ਇੱਕ।
ਹੈਗਾ ਹੈ ਜੀ। ਮੰਮੀ, ਸਸਪੈਂਸ ਰੱਖਣਾ ਤੁਹਾਡੇ ਤੋਂ, ਕੱਲੀ ਕੱਲੀ ਨੂੰ ਪਾਰਟੀ ਕਰਾਂਗੇ।
ਹੂੰ ਜੇ ਸਾਰੇ ਸਾਰੇ ਜਣੇ ਆਏ, ਮਾਰ ਲਈ ਚੁਕਾ ਲੈਣਾ।
ਆਪਣੇ ਘਰੇ ਰਹਿਣਾ, ਆ ਜਾਓ ਜਿਹਨੇ ਆਉਣਾ।
ਇਹ ਰਾਇਲ ਵੀ ਲਾ ਜਿਓ ਸਾਰੇ ਜਣੇ।
ਰਾਇਲ ਵਿਲਾ ਪਹੁੰਚ ਜਿਓ ਦੋ ਫਰਵਰੀ ਨੂੰ ਸਾਰੇ ਜਣੇ। ਤਾਂ ਤੁਹਾਨੂੰ ਦੱਸਣਾ ਚੇਤਾ ਭੁੱਲ ਗਏ ਸੀ, ਹਾਰਡ ਪਾਰਟੀ ਆ। Thank you.
ਉੱਠ ਕੇ ਗਾਂ ਚੋਣਾ, ਐਵੇਂ ਨਾ ਪੀਣੀ ਗੱਲ ਲਈ ਜਾਓ।
ਚੱਲ ਲਿਆ ਬਾਲਟੀ ਫੜਾ ਤੂੰ, ਪਾ ਕੇ ਦਿਓ ਪਾਣੀ।
ਆਹੋ, ਆ ਲਓ, ਮੈਂ ਦੁੱਧ ਪਾ ਲਵਾਂ।
ਤੇ ਗਾਇਸ, ਮਤਲਬ ਫੀਲਿੰਗ ਲੈਣ ਦੇ ਵਿੱਚ ਕੀ ਜਾਂਦਾ ਹੈ, ਖੁਸ਼ੀ ਬਹੁਤ ਜ਼ਿਆਦਾ ਆ, ਪਰ ਤੇ ਸਾਡੇ ਕੋਲ ਹਜੇ ਇੰਨੇ ਪੈਸੇ ਇੰਨੇ ਜ਼ਿਆਦਾ ਨਹੀਂ ਆ, ਪਰ ਸਾਡੇ ਮੰਮੀ ਪਾਪਾ ਨੂੰ ਬਹੁਤ ਜ਼ਿਆਦਾ ਸ਼ੌਂਕ ਆ। ਤੁਸੀਂ ਵੀ ਸਾਨੂੰ ਸਪੋਰਟ ਕਰੋ, ਨੈਕਸਟ ਈਅਰ ਤੱਕ ਪੱਕਾ ਆਪਾਂ ਪੈਲਸ ਦੇ ਵਿੱਚ ਪਾਰਟੀ ਕਰਾਂਗੇ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਜੀ। Thank you.
ਲਓ ਜੀ, ਪਾਰਟੀ ਹੋ ਗਈ ਸਾਡੀ।
ਚੁੱਪ ਕੀਤੀ ਰਹਿ,
ਲੈ ਹੁਣ ਅਵਨੀਤ ਨੂੰ ਕੰਮ ਕਰਨਾ ਪੈ ਗਿਆ, ਇਸ ਲਈ ਅਵਨੀਤ ਥੋੜੀ ਅਪਸੈਟ ਹੋ ਗਈ ਆ।
ਮੈਂ ਤਾਂ ਡੇਲੀ ਕਰਦੀ ਆ ਭੈਣੇ।
ਸੋ ਮੈਂ ਜੀ ਆਪਣਾ ਸਾਰਾ ਕੰਮ ਪਹਿਲੇ ਹੀ ਨਿਬੇੜ ਲਿਆ ਆ।
ਕੀ ਕੰਮ ਕੀਤਾ ਨਾ ਤੂੰ ਕੁੜੀਏ?
ਸਾਰੇ ਕੰਮ ਮੇਰੇ ਤਾਂ ਹੈ।
ਗਾਇਸ ਸਾਇਲੈਂਟ। ਇਹਦਾ ਕੰਮ ਰਾਤ ਨੂੰ ਹੁੰਦਾ ਇੱਕ ਰੋਟੀ ਪਕਾਉਣਾ, ਬਾਕੀ ਦਿਨ ਦਾ ਕੰਮ ਭਾਂਡੇ ਭੁੰਡੇ ਧੋਣਾ, ਆਟਾ ਗੁੰਨਣਾ, ਰਾਤ ਨੂੰ ਰੋਟੀ ਪਾਉਣੀ, ਰਾਤ ਨੂੰ ਭਾਂਡੇ ਧੋਣੇ, ਦੁੱਧ ਪਾਉਣਾ, ਸਾਰਾ ਕੰਮ ਮੇਰਾ। ਸਵੇਰ ਨੂੰ ਸਫਾਈ ਕਰਨੀ, ਸਾਰਾ ਕੰਮ ਮੇਰਾ। ਇਹਨੇ ਸ਼ਾਮ ਨੂੰ ਇੱਕ ਬਣਾਉਣੀ ਰੋਟੀ।
ਸਾਰਿਆਂ ਦਾ ਢਿੱਡ ਭਰਨਾ ਪਤਾ ਕਿੰਨਾ ਔਖਾ ਆ।
ਸਾਰਿਆਂ ਦੇ ਜੂਠ ਧੋਣੀ ਪਤਾ ਕਿੰਨੀ ਸੌਖੀ ਨਹੀਂ ਹੈਗੀ। ਕਰਮਾਂ ਵਾਲਾ ਹੀ ਭਾਂਡੇ ਧੋ ਸਕਦਾ ਉਹਦਾ, ਤੂੰ ਵੀ ਬਣ ਜਾ ਕਰਮਾਂ ਵਾਲੀ।
ਕਰਮਾਂ ਵਾਲੇ ਕਿਸੇ ਨੂੰ ਰੋਟੀ ਖਿਲਾ ਸਕਦੇ, ਤੇਰੇ ਵਰਗੇ ਗਰੀਬਾਂ ਨੂੰ ਰੋਟੀ ਖਿਲਾਉਂਦੀ ਮੈਂ।
ਅੱਛਾ, ਰੋਟੀ ਦੇ ਮੇਕਿੰਗ ਲਈ ਮੈਂ ਹੀ ਕੰਮ ਕਰਦੀ ਪਹਿਲਾਂ, ਆਟਾ ਗੁੰਨਣਾ ਮੈਂ, ਤੂੰ ਤਾਂ ਸਿਰਫ ਗੋਲ ਗੋਲ ਅੱਗੇ ਦਿੱਤੇ ਪਏ। ਕੱਪੜੇ ਧੋਣੇ ਮੈਂ, ਝਾੜੂ ਫੇਰਨਾ ਮੈਂ, ਰਜਾਈਆਂ ਚੱਕਣੀਆਂ ਮੈਂ, ਸਿਰਫ ਆਪ ਦੀ ਰਜਾਈ ਚੱਕ ਕੇ ਜਾਂਦੀ ਹੈ।
ਫੇਕ Fake fake.
ਦਾਲ ਸਬਜ਼ੀ ਬਣਾਉਣੀ ਮੰਮੀ ਨੇ, ਪਸ਼ੂ ਚੋਣੇ ਮੰਮੀ ਨੇ। ਕੱਲ ਮੰਮੀ ਬਿਮਾਰ ਸੀ ਜਿਸ ਨੇ ਦਾਲ ਸਬਜ਼ੀ ਬਣਾਈ ਸੀ, ਤੂੰ ਉਸੇ ਕਹਿਣ ਲੱਗੀ ਸੀ ਹੁਣੇ।
ਮੈਨੂੰ ਆਪਣੀ ਸਿਫਤ ਆਪਣੇ ਮੂੰਹੋਂ ਕਰਨ ਦੀ ਉਹ ਨਹੀਂ ਆ, ਆਦਤ ਨਹੀਂ ਆ।
ਉਹ ਬਸ ਜੇ ਕੰਮ ਕਰੂੰਗੀ ਤਾਂ ਹੀ ਸਿਫਤ ਵੀ ਕਰੂੰਗੀ। ਆ ਬਸ ਬਸ ਭੈਣੇ, ਬਸ ਕਰ।
ਤੇ ਕੱਲ੍ਹ ਨੂੰ ਸਾਡੇ ਸਾਗ ਬਣੂ ਤੇ ਮੰਮੀ ਨੂੰ ਹੁਣ ਆਪੇ ਇੱਧਰ ਲਸਣ ਛਿੱਲਣਾ ਪਿਆ।
ਆਪੇ ਛਿੱਲਣਾ ਸੀ ਚੱਲ। ਮੈਂ ਸਾਗ ਛਿੱਲਦੀ ਰਹੀ, ਮੈਂ ਬਸ ਸਾਗ ਛਿੱਲਦੀ ਰਹੀ।
ਮੰਮੀ ਸਾਨੂੰ ਕਹਿ ਕਹਿ ਕੇ ਥੱਕ।
ਮੈਂ ਕਿਹਾ ਲਸਣ ਲੁਸਣ ਛਿੱਲ ਲਿਆ ਹੋਣਾ ਆ, ਤਾਂ ਉਹ ਅੰਦਰ ਹਰੰਗਾ ਰੰਗ ਪ੍ਰੋਗਰਾਮ ਲਾ ਕੇ ਬੈਠੀ ਆ। ਫਿਰ ਮੈਂ ਪਸ਼ੂ ਚੋਣ ਚੱਲ ਗਈ।
ਗਾਇਜ਼, ਇੰਜੋਏ ਕਰਨਾ ਵੀ ਜ਼ਰੂਰੀ ਆ।
ਕਰੋ ਕਰੋ, ਪਰ ਫ੍ਰੀ ਟਾਈਮ 'ਚ, ਫ੍ਰੀ ਟਾਈਮ ਹੋਵੇ, ਇੰਜੋਏ ਕਰੋ।
ਤੇ ਇਸ ਦੇ ਨਾਲ ਹੀ ਅਸੀਂ ਕਰਦੇ ਹਾਂ ਵੀਡੀਓ ਦੀ ਐਂਡਿੰਗ। ਸੋ ਗਾਇਜ਼, ਜੇ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਹੋਰ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰ ਲਓ। Thank you ਜੀ।
ਚਲੋ ਪਰਮਵੀਰ, ਤੁਸੀਂ ਉਹ ਥੋੜਾ ਜਿਹਾ ਮੈਨੂੰ ਧਨੀਆ ਵੱਢ ਕੇ ਲਿਆ ਦਿਓ ਪਿੱਛੋਂ, ਠੀਕ ਹੈ?
ਓਕੇ।
ਹਾਂ, ਦਾਲ ਨੂੰ ਤੜਕਾ ਲਾ ਦਿਓ।
ਚਲੋ ਕੋਈ ਨਹੀਂ, ਇੰਨਾ ਕੁ ਤਾਂ ਮੈਂ ਕਰ ਹੀ ਸਕਦੀ ਹਾਂ।